ਸਿੰਘਪੁਰਾ ਵਾਸੀ ਕਰਨੈਲ ਸਿੰਘ ਪੁੱਤਰ ਦਿਆਲ ਸਿੰਘ ਵੱਲੋਂ ਸਰਪੰਚ ਮਨਿੰਦਰ ਕੌਰ ਦੇ ਖਿਲਾਫ ਸ਼ਿਕਾਇਤ ਕੀਤੀ ਗਈ ਸੀ ਕਿ ਪਿੰਡ ਵਿੱਚ ਪੁਰਾਣੇ ਪਿਲਕਣ ਦੇ ਦਰਖਤ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ। ਉਹ ਪਹਿਲੇ ਜਿੱਥੇ ਜਿਹਦੇ ਤਹਿਤ ਕਾਰਵਾਈ ਕਰਦੇ ਹੋਏ ਪੰਜਾਬ ਸਰਕਾਰ ਵਿਕਾਸ ਅਤੇ ਪੰਚਾਇਤ ਵਿਕਾਸ ਵਿਕਾਸ ਭਵਨ ਚੰਡੀਗੜ੍ਹ ਵੱਲੋਂ ਸ਼ਿਕਾਇਤ ਦੇ ਆਧਾਰ ਤੇ ਸਰਪੰਚ ਨੂੰ ਅੱਜ ਸਸਪੈਂਡ ਕੀਤਾ ਗਿਆ। ਇਸ ਸਬੰਧ ਵਿੱਚ ਸਾਡੇ ਨਾਲ ਕਰਨੈਲ ਸਿੰਘ ਸ਼ਿਕਾਇਤਕਰਤਾ ਮੌਜੂਦ ਨੇ। ਸਰ ਅਹ ਕਰਨੈਲ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਰਨੈਲ ਸਿੰਘ ਜੀ, ਇੱਕ ਤੁਹਾਡੀ ਸ਼ਿਕਾਇਤ ਸੀਗੀ ਤੇ ਅਸੀਂ ਸਾਨੂੰ ਪਤਾ ਲੱਗਿਆ ਕਿ ਸਰ- ਜਿਹੜਾ ਕੋਈ ਸਾਡਾ ਲੰਬੇ ਸਮੇਂ ਤੋਂ ਕੋਈ ਕੇਸ ਚੱਲ ਰਿਹਾ ਸੀਗਾ ਸਰਪੰਚ ਦੇ ਖਿਲਾਫ ਤੇ ਉਸ ਦਾ ਇੱਕ ਫੈਸਲਾ ਆ ਚੁੱਕਾ ਹੈ, ਤੇ ਕੀ ਕੰਮ ਮਾਮਲਾ ਸੀ ਸਾਰਾ ਇਹ?
ਹਾਂਜੀ। ਬੱਗਾ ਜੀ, ਅਮ, ਮੈਂ ਅਠਾਈ ਦਸੰਬਰ ਦੋ ਹਜ਼ਾਰ ਬਾਈ ਨੂੰ ਇੱਕ ਸ਼ਿਕਾਇਤ ਕੀਤੀ ਸੀ ਡਾਇਰੈਕਟਰ ਰੂਰਲ ਡਿਵੈਲਪਮੈਂਟ ਪੰਜਾਬ ਨੂੰ।
ਜੀ ਜੀ।
ਤੇ ਉਹ ਨਾਲ ਹੀ ਮੈਂ ਏਡੀਸੀ ਡਿਵੈਲਪਮੈਂਟ ਨੂੰ ਕੀਤੀ ਸੀ, ਡਿਪਟੀ ਕਮਿਸ਼ਨਰ ਰੂਪਨਗਰ ਨੂੰ ਵੀ ਕੀਤੀ ਸੀ।
ਜੀ।
ਕਿ ਪਿੰਡ ਦੀ ਜਿਹੜੀ ਪਿਲਕਣ ਸੀਗੀ ਸ਼ਾਮਲਾਟ ਜਗ੍ਹਾ ਦੇ ਵਿੱਚ, ਉਹ ਸਰਪੰਚ ਨੇ ਪੰਚਾਇਤ ਨੇ ਰਲ ਕੇ ਬਿਨਾਂ ਕੋਈ ਮਨਜ਼ੂਰੀ ਲਏ, ਬਿਨਾਂ ਕੋਈ ਅਹ, ਕਾਨੂੰਨ ਦੀ ਪਾਲਣਾ ਕੀਤੇ ਉਹ ਵੱਢ ਕੇ ਰਫਾ ਦਫਾ ਕਰ ਦਿੱਤੀ।
ਜੀ।
ਜਦ ਕਿ ਰੂਲ ਇਹ ਕਹਿੰਦੇ ਸੀਗੇ ਕਿ ਉਸ ਦੀ ਮਨਜ਼ੂਰੀ ਲੈਣੀ ਬਣਦੀ ਸੀ, ਮਨਜ਼ੂਰੀ ਲੈਣ ਤੋਂ ਬਾਅਦ ਉਹਨੂੰ ਪਿਲਕਣ ਨੂੰ ਬ- ਮਤਲਬ ਕਿ ਕੱਟ ਕੇ ਨਿਲਾਮੀ ਰਾਹੀਂ ਕੱਟਿਆ ਜਾਣਾ ਸੀ।
ਜੀ ਜੀ।
ਤੇ ਲੱਕੜ ਦੇ ਪੈਸੇ ਜਿਹੜੇ ਆ ਉਹ ਸਰਕਾਰੀ ਖਾਤੇ ਜਮ੍ਹਾਂ ਕੀਤੇ ਜਾਣੇ ਸੀ।
ਜੀ।
ਤੇ ਮੈਂ ਆਰਟੀਆਈ ਦੇ ਵਿੱਚ ਜਦੋਂ ਇਨਫੋਰਮੇਸ਼ਨ ਪ੍ਰਾਪਤ ਕੀਤੀ ਤਾਂ ਮੈਨੂੰ ਪਤਾ ਲੱਗਿਆ ਵੀ ਨਾ ਤਾਂ ਕੋਈ ਪਿਲਕਣ ਵੱਢਣ ਦੀ ਕੋਈ ਮਨਜ਼ੂਰੀ ਲਈ ਗਈ ਤੇ ਨਾ ਹੀ ਪਿਲਕਣ ਦੇ ਨੂੰ ਬ- ਵੱਢਣ ਵਾਸਤੇ ਕੋਈ ਨਿਲਾਮੀ ਕੀਤੀ ਗਈ, ਨਾ ਹੀ ਕੋਈ ਪੈਸੇ ਜਮ੍ਹਾਂ ਕੀਤੇ ਗਏ।
ਜੀ। ਜੀ ਜੀ।
ਇਸ ਤਰ੍ਹਾਂ ਕੋਈ ਇੰਦਰਜੀਤ ਪਿੰਡ ਦਾ ਅਹ, ਪਿੰਡ ਦੀ ਪੰਚ ਸੀਗੀ, ਉਹਦਾ ਘਰ ਵਾਲਾ ਸੀਗਾ, ਉਹਦਾ ਬਿਆਨ ਦਵਾਇਆ ਗਿਆ ਇਹਨਾਂ ਨੇ ਇਨਕੁਆਰੀ ਦੇ ਵਿੱਚ ਵੀ ਮੈਂ ਪਿਲਕਣ ਵੱਢੀ ਆ, ਪਿਲਕਣ ਵੱਢ ਕੇ ਮੈਂ ਭੰਡਾਰੇ ਤੇ ਫੂਕ ਦਿੱਤੀ।
ਜੀ। ਜੀ ਜੀ।
ਇਹ ਕੋਈ ਮਤਲਬ ਕਿ ਸੱਚਾਈ ਵਾਲੀ ਗੱਲ ਨਹੀਂ ਸੀ।
ਜੀ ਜਿਹਦੇ
ਤੇ ਮੇਰੇ ਵੀ ਬਿਆ- ਮੇਰੇ ਵੀ ਬਿਆਨ ਹੋਏ ਏਡੀਸੀ ਸਾਹਿਬ ਕੋਲ, ਇਹਨਾਂ ਦੇ ਵੀ ਬਿਆਨ ਹੋਏ।
ਜੀ।
ਇਹਨਾਂ ਨੇ ਸਾਫ਼ ਮੁ- ਮੁੱਕਰ ਗਏ ਵੀ ਸਾਨੂੰ ਤਾਂ ਪਿਲਕਣ ਵੱਢੀ ਹੋਈ ਮਿਲੀ ਸੀ, ਅਸੀਂ ਇਹ ਪਿਲਕਣ ਵੱਢੀ ਨਹੀਂ ਹੈ।
ਜੀ।
ਜਦ ਕਿ ਪੰਦਰਾਂ ਤਿੰਨ ਉੱਨੀ ਨੂੰ ਇਹਨਾਂ ਨੇ ਇੱਕ ਮਤਾ ਪਾਇਆ ਸੀ ਕਿ ਪਿਲਕਣ ਦੀਆਂ ਟਹਿਣੀਆਂ ਜਿਹੜੀਆਂ ਗੁਆਂਢੀਆਂ ਦੇ ਘਰਾਂ ਜਾਂਦੀਆਂ, ਉਹਨਾਂ ਨੂੰ ਕੱਟਣ ਦਾ ਮਤਾ ਪਾਇਆ ਸੀ।
ਜੀ ਜੀ।
ਤੇ ਪਿਲਕਣ ਸਾਬਤ ਖੜੀ ਸੀ, ਮੈਂ ਫੋਟੋ ਵੀ ਦਿੱਤੀ ਆ ਏਡੀਸੀ ਸਾਹਿਬ ਨੂੰ।
ਜੀ।
ਏਡੀਸੀ ਸਾਹਿਬ ਨੇ ਮੇਰੀ ਗੱਲ ਮੰਨਦੇ ਹੋਏ, ਸੱਚਾਈ ਨੂੰ ਜਾਣਦੇ ਹੋਏ ਉਹਨਾਂ ਨੇ ਇਹਨੂੰ ਦੋਸ਼ੀ ਪਾ ਲਿਆ ਸਰਪੰਚ ਮਨਿੰਦਰ ਕੌਰ ਨੂੰ।
ਜੀ ਜੀ।
ਤੇ ਰਿਪੋਰਟ ਜਿਹੜੀ ਆ ਵੀਹ ਤਿੰਨ ਦੋ ਹਜ਼ਾਰ ਤੇਈ ਨੂੰ ਡਾਇਰੈਕਟਰ ਰੂਰਲ ਡਿਵੈਲਪਮੈਂਟ ਨੂੰ ਕਾਰਵਾਈ ਲਈ ਭੇਜਤੀ।
ਜੀ।
ਡਾਇਰੈਕਟਰ ਰੂਰਲ ਡਿਵੈਲਪਮੈਂਟ ਦੇ ਦਫ਼ਤਰ ਦੇ ਵਿੱਚ ਵੀਹ ਤਿੰਨ ਦੋ ਹਜ਼ਾਰ ਤੇਈ ਤੋਂ ਕਾਰਵਾਈ ਚੱਲ ਰਹੀ ਸੀ।
ਜੀ।
ਇਹਨਾਂ ਨੂੰ ਸ- ਮ- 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 ਮਤਲਬ ਕਿ ਅ, ਸਪਸ਼ਟੀਕਰਨ ਦੇਣ ਦਾ ਮੌਕਾ ਦਿੱਤਾ ਗਿਆ।
ਜੀ।
ਤੇ ਉਹ ਸਪਸ਼ਟੀਕਰਨ ਦੇਣ ਤੋਂ ਬਾਅਦ ਇਹਨਾਂ ਨੂੰ ਨਿੱਜੀ ਸੁਣਵਾਈ ਦਾ ਮੌਕਾ ਦਿੱਤਾ ਗਿਆ।
ਜੀ।
ਤੇ ਇਹਨਾਂ ਨੇ ਜਿਹੜਾ ਉੱਥੇ ਜਵਾਬ ਦਿੱਤਾ ਹੈ, ਉੱਥੇ ਮੇਰੇ ਮਤਲਬ ਕਿ ਮੇਰੇ ਨੋਟਿਸ 'ਚ ਆਇਆ ਕਿ ਇਹਨਾਂ ਨੇ ਇੱਕ ਪ- ਪੰਚਾਇਤ ਜਿਹੜੀ ਪੁਰਾਣੀ ਸੀ, ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਰਹੀ ਸੀ, ਉਸ ਪੰਚਾਇਤ ਦੇ ਟਾਈਮ ਦੇ ਵਿੱਚ ਰਿਕਾਰਡ 'ਚ ਹੇਰਾਫੇਰੀ ਕਰਕੇ ਇੱਕ ਖਾਲੀ ਪੇਜ ਤੇ ਜਿੱਥੇ ਕਿ ਸਰਪੰਚ ਸਰਪੰਚਾਂ ਦੇ ਸਾਈਨ ਸੀਗੇ ਤੇ ਜਾਲੀ ਮਤਾ ਪਾ ਲਿਆ।
ਜੀ ਜੀ। ਜੀ ਜੀ। ਜੀ।
ਤੇ ਨਿੱਜੀ ਸੁਣਵਾਈ ਦੇ ਮੌਕੇ ਮੈਂ ਤੇ ਮੇਰੇ ਵਕੀਲ ਸਾਹਿਬਾਨ ਨੇ ਸਾਹਿਬਾਨਾਂ ਨੇ ਮੈਂ ਡਾਇਰੈਕਟਰ ਸਾਹਿਬ ਦੇ ਨੋਟਿਸ ਧਿਆਨ 'ਚ ਲਿਆਂਦਾ। ਉਹਨਾਂ ਨੇ ਇਸ ਰਿਕਾਰਡ ਦੀ ਮੰਗ ਕੀਤੀ, ਰਿਕਾਰਡ ਦੀ ਸਾਰਾ ਦੇ ਦਿੱਤਾ।
ਜੀ ਜੀ।
ਸੋ ਇਹਨਾਂ ਪਰ ਇੱਕ ਅਹ, ਉਹ, ਅਹ, ਪੰਚਾਇਤੀ ਰਿਕਾਰਡ ਦੇ ਵਿੱਚ ਰੈਫਰੀ ਕਰਨ ਦਾ ਵੀ ਮੁਕੱਦਮਾ ਦਰਜ ਕਰਨਾ ਬਣਦਾ ਸੀ, ਜਿਹੜਾ ਕਿ ਡਾਇਰੈਕਟਰ ਸਾਹਿਬ ਨੇ ਨਹੀਂ ਕੀਤਾ।
ਜੀ।
ਪਰ ਇਹਨਾਂ ਨੂੰ ਰ- ਸਰਕਾਰੀ ਰਿਕਾਰਡ ਦੇ ਵਿੱਚ, ਪੰਚਾਇਤੀ ਰਿਕਾਰਡ ਦੇ ਵਿੱਚ ਛੇੜਛਾੜ ਕਰਨ ਦਾ ਅਹ, ਕਰਨ ਦਾ ਦੋ- ਦੋਸ਼ੀ ਸਿੱਧ ਕਰ ਦਿੱਤਾ।
ਦੋ ਸਾਬਤ ਜਿਹੜੇ ਹੋ ਚੁੱਕੇ ਇਸ ਵੇਲੇ।
ਦੋ ਸਾਬਤ ਹੋ ਚੁੱਕੇ ਆ, ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਬਾਰਾਂ ਬਾਰਾਂ ਦੋ ਹਜ਼ਾਰ ਤੇਈ ਦੇ ਆਰਡਰਾਂ ਦੇ ਨਾਲ ਜੀ।
ਜੀ। ਜੀ, ਤੇ ਇੱਧਰ ਕਰਨੈਲ ਜੀ, ਇੱਕ ਗੱਲ ਦੱਸਿਓ, ਜਿਹੜੀ ਪਿਲਕਣ ਜਿਹੜੀ ਹੁੰਦੀ ਹੈ, ਇਹ ਦਰਖਤ ਪਿੰਡ ਇਹਨੂੰ ਧਾਰਮਿਕ ਤੌਰ ਤੇ ਵੀ ਨਾਲ ਜੋੜਿਆ ਜਾਂਦਾ ਨਾਲ?
ਨਹੀਂ, ਧਾਰਮਿਕ ਦੇ ਤੌਰ ਤੇ ਵੀ ਨਾਲ ਜੋੜਿਆ ਜਾਂਦਾ ਜੀ। ਚਲੋ ਮੈਂ ਮੈਂ ਤਾਂ ਇੱਕ ਇਸ ਨੂੰ ਧਾਰਮਿਕ ਤੌਰ ਤੇ ਜੋੜਨ ਦੇ ਨਾਤੇ ਨਾਲ ਨਹੀਂ, ਮੈਂ ਤਾਂ ਇਹਨੂੰ ਇੱਕ ਸਰਕਾਰੀ ਦਰਖਤ ਦੇ ਤੌਰ ਤੇ ਮੈਂ ਇਹਨੂੰ ਸ਼ਿਕਾਇਤ ਦੇ ਤੌਰ ਤੇ ਦਿੱਤਾ ਸੀਗਾ
ਜੀ।
ਵੀ ਸਰਕਾਰੀ ਇਹ ਸਰਕਾਰੀ ਦਰਖਤ ਨੂੰ ਵੱਢਣ ਵਾਸਤੇ ਕੋਈ ਸਰਕਾਰ ਨੇ ਨੋਰਮ ਬਣਾਏ ਹੋਏ ਆ।
ਪਰ ਇੱਕ ਗੱਲ ਹੋਰ ਹੈ, ਕੁਝ ਕੁਝ ਮਾਹਿਰਾਂ ਦੀ ਜਿਹੜੀ ਰਾਏ ਹੈ ਕਿ ਜਿਹੜਾ ਪਿਲਕਣ ਦਾ ਦਰਖਤ ਹੁੰਦਾ ਹੈ, ਇਹ ਪਿੰਡ ਦੇ ਵਿੱਚ ਕਾਫੀ ਅਹ, ਇਹਦੀ ਇੱਜ਼ਤ ਬਾਰੇ ਕਾਫੀ ਉਹ ਮ- ਮਹੱਤਵਪੂਰਨ ਹੁੰਦਾ ਤੇ ਧਾਰਮਿਕ ਤੌਰ ਤੇ ਵੀ ਇਹਨੂੰ ਮੰਨਿਆ ਜਾਂਦਾ ਹੈ।
ਇਹ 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 ਇਸੀ ਸਰਪੰਚ ਦੇ ਸਹੁਰਾ ਸਾਹਿਬ ਨੇ ਇਸ ਚੌਂਕ ਨੂੰ ਖਾਲੀ ਕਰਵਾਇਆ ਸੀ, ਪਿਲਕਣ ਵਾਲੇ ਚੌਂਕ ਨੂੰ ਕਹਿ ਕੇ।
ਜੀ।
ਇਹ ਪਿਲਕਣ ਵਾਲਾ ਚੌਂਕ ਆਮ ਲੋਕਾਂ ਦੀ ਸੱਥ ਦੇ ਮਤਲਬ ਕਿ ਬੈਠਣ ਦਾ ਜਗ੍ਹਾ ਸੀਗੀ, ਜਿੱਥੇ ਇਹਨਾਂ ਨੇ ਜਿਹਨਾਂ ਜਿਹਨੂੰ ਇਹਨਾਂ ਨੇ ਕੱਟ ਕੇ ਇੱਕ ਧਾਰਮਿਕ ਅਹ, ਉਹ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਈ ਆ ਤੇ ਨਾਲ ਦੀ ਨਾਲ ਇਹਨਾਂ ਨੇ ਸਰਕਾਰੀ ਕਾਨੂੰਨਾਂ ਦੀ ਵੀ ਧੱਜੀਆਂ ਉਡਾਈਆਂ।
ਜੀ। ਜੀ। ਜੀ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਸਰਪੰਚ ਸਾਹਿਬ ਬਹੁਤ ਬਹੁਤ, ਨਹੀਂ ਕਰਨੈਲ ਜੀ ਬਹੁਤ ਬਹੁਤ। ਤੇ ਅਹ, ਜਿਹੜੀ ਤੁਸੀਂ ਸਾਨੂੰ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਲੰਬੇ ਸਮੇਂ ਤੋਂ ਬਾਅਦ ਜਿਹੜੀ ਅੱਜ ਇਹ ਕਾਰਵਾਈ ਜਿਹੜੀ ਹੈ ਵੱਡੀ ਕਾਰਵਾਈ ਹੋਈ ਹੈ। ਤੇ ਜੇ ਕੋਈ ਵੀ ਬੰਦਾ ਦੋਸ਼ੀ ਹੋਵੇ, ਕਿਸੇ ਪਿੰਡ ਦਾ ਵੀ ਹੋਵੇ, ਚਾਹੇ ਸਰਪੰਚ ਹੋਵੇ, ਚਾਹੇ ਲੰਬੜਦਾਰ ਹੋਵੇ, ਲੇਕਿਨ ਕੋਈ ਵੀ ਗਲਤ ਕੰਮ ਜੇਕਰ ਕਰਦਾ ਤਾਂ ਉਹਦੇ ਤੇ ਕਾਰਵਾਈ ਕਰਨਾ ਵੀ ਜ਼ਰੂਰੀ ਹੁੰਦਾ ਹੈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਪਿੰਡ ਸਿੰਘਪੁਰਾ ਵਾਸੀ ਕਰਨੈਲ ਸਿੰਘ ਪੁੱਤਰ ਦਿਆਲ ਸਿੰਘ ਵੱਲੋਂ ਸਰਪੰਚ ਮਨਿੰਦਰ ਕੌਰ ਦੇ ਖਿਲਾਫ ਸ਼ਿਕਾਇਤ ਕੀਤੀ ਗਈ ਸੀ ਕਿ ਪਿੰਡ ਵਿੱਚ ਪੁਰਾਣੇ ਪਿਲਕਣ ਦੇ ਦਰਖਤ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ। ਉਹ ਪਹਿਲੇ।